ਬੁੱਢੇ ਪਿਤਾ ਦੀ ਅਨੋਖੀ ਵਸੀਅਤ। ਰਾਮ ਲਾਲ ਜੀ ਆਪਣੇ ਕਮਰੇ 'ਚ ਆਪਣੀ ਪਤਨੀ ਜਾਨਕੀ ਨਾਲ ਬੈਠੇ ਹੋਏ ਰੋਜ਼ਾਨਾ ਦੀ ਤਰ੍ਹਾਂ ਆਪਣੇ ਕਾਰੋਬਾਰ ਦਾ ਹਾਲ-ਚਾਲ ਸੁਣਾ ਹੀ ਰਹੇ ਸੀ ਕਿ ਐਨੇ 'ਚ ਵੱਡਾ ਬੇਟਾ ਆਇਆ ਤੇ ਬੋਲਿਆ, ਪਿਤਾ ਜੀ, ਜ਼ਰਾ ਤਿਜੋਰੀ ਦੀ ਚਾਬੀ ਤਾਂ ਦਿਓ। ਕੀ ਹੋ ਗਿਆ? ਕੁਝ ਨਹੀਂ, ਬਸ 15,000 ਚਾਹੀਦੇ ਸੀ ਪਿਤਾ ਜੀ। ਤੁਹਾਨੂੰ ਤਾਂ ਪਤਾ ਹੀ ਹੈ ਨਾ, ਮੇਰੀ ਕਾਰ ਦੀ ਰਿਪੇਅਰ ਕਰਵਾਉਣ ਵਾਲੀ ਹੈ। ਚੰਗਾ ਠੀਕ ਹੈ, ਜਾਨਕੀ ਚਾਬੀ ਤਾਂ ਦੇਈਂ। ਜਾਨਕੀ ਆਪਣੀ ਕਮਰ 'ਚੋਂ ਚਾਬੀ ਦਾ ਗੁੱਛਾ ਕੱਢ ਕੇ ਦੇ ਦਿੰਦੀ ਹੈ। ਵੱਡਾ ਪੁੱਤ ਹਲੇ ਜਾਂਦਾ ਹੀ ਹੈ ਕਿ ਐਨੇ 'ਚ ਛੋਟਾ ਪੁੱਤ ਆ ਜਾਂਦਾ ਹੈ ਤੇ ਕਹਿੰਦਾ ਹੈ, ਪਾਪਾ ਜੀ, ਬੱਚਿਆਂ ਦੀ ਫੀਸ ਭਰਨੀ ਹੈ, 20,000 ਰੁਪਏ ਚਾਹੀਦੇ ਹਨ। ਮੇਰੀ ਤਨਖਾਹ ਨਹੀਂ ਆਈ ਹਾਲੇ ਤੱਕ। ਜਦੋਂ ਆ ਜਾਵੇਗੀ ਤੁਹਾਨੂੰ ਵਾਪਸ ਜ਼ਰੂਰ ਕਰ ਦੇਵਾਂਗਾ। ਰਾਮ ਲਾਲ ਜੀ ਸਭ ਜਾਣਦੇ ਸੀ, ਸਭ ਸਮਝਦੇ ਸੀ ਕਿ ਦੋਨੋਂ ਪੁੱਤ ਕੀ ਕਹਿ ਰਹੇ ਹਨ, ਪਰ ਫਿਰ ਇਹ ਸੋਚ ਕੇ ਚੁੱਪ ਕਰ ਜਾਂਦੇ ਸੀ ਕਿ ਕੀ ਫਰਕ ਪੈਂਦਾ ਹੈ, ਹੈ ਤਾਂ ਆਪਣੇ ਹੀ ਬੱਚੇ। ਉਂਝ ਤਾਂ ਰਾਮ ਲਾਲ ਜੀ ਕਦੇ ਮਨ੍ਹਾ ਨਹੀਂ ਕਰਦੇ ਸੀ ਤਿਜੋਰੀ ਦੀ ਚਾਬੀ ਦੇਣ ਤੋਂ, ਪਰ ਜੇਕਰ ਕਦੇ ਕਾਰਨ ਪੁੱਛ ਹੀ ਬੈਠਦੇ ਤਾਂ ਬੱਚੇ ਕਹਿੰਦੇ, ਕੀ ਪਾਪਾ ਜੀ, ਤੁਹਾਨੂੰ ਸਾਡੇ ਤੇ ਵਿਸ਼ਵਾਸ ਨਹੀਂ ਹੈ? ਇਸ ਤੇ ਰਾਮ ਲਾਲ ਜੀ ਠਹਾਕਾ ਲਗਾ ਕੇ ਹੱਸ ਦਿੰਦੇ। ਜਾਨਕੀ ਹਮੇਸ਼ਾ ਉਹਨਾਂ ਨੂੰ ਟੋਕਦੀ ਕਿ ਬੱਚਿਆਂ ਤੇ ਸਭ ਕੁਝ ਨਾ ਲੁਟਾਓ, ਪਰ ਰਾਮ ਲਾਲ ਜੀ ਨਾ ਮੰਨੇ। ਜਾਨਕੀ, ਤੂੰ ਨਹੀਂ ਜਾਣਦੀ, ਮੇਰੇ ਬੱਚੇ ਮੇਰੀ ਜਾਨ ਹਨ। ਤਾਂ ਜਾਨਕੀ ਜੀ ਕਹਿੰਦੀ, ਪਰ ਜੀ ਆਪਣੇ ਬੁਢਾਪੇ ਲਈ ਵੀ ਤਾਂ। ਤਾਂ ਰਾਮ ਲਾਲ ਜੀ ਕਹਿੰਦੇ ਕਿ ਬੁਢਾਪੇ ਦੀ ਚਿੰਤਾ ਤੂੰ ਨਾ ਕਰ, ਆਪਣੇ ਦੋਨੋਂ ਪੁੱਤ ਬੜੇ ਹੋਣਹਾਰ ਹਨ, ਬਹੁਤ ਪਿਆਰ ਕਰਦੇ ਹਨ ਉਹ ਸਾਡੇ ਨਾਲ। ਜੋ ਸੰਸਕਾਰ ਅਸੀਂ ਆਪਣੇ ਬੱਚਿਆਂ ਨੂੰ ਦਿੱਤੇ ਹਨ, ਉਹਨਾਂ ਕਰਕੇ ਸਾਨੂੰ ਕਦੇ ਵੀ ਕੋਈ ਦਿੱਕਤ ਨਹੀਂ ਆ ਸਕਦੀ। ਜਾਨਕੀ ਚੁੱਪ ਕਰ ਜਾਂਦੀ ਹੈ। ਪਰ ਮਨ 'ਚ ਕਿਤੇ ਨਾ ਕਿਤੇ ਵਿਚਾਰ ਤਾਂ ਚੱਲਦੇ ਹੀ ਰਹਿੰਦੇ ਸੀ। ਸੋਚਦੀ, ਤੁਸੀਂ ਵੀ ਕਿੰਨੇ ਭੋਲੇ ਹੋ, ਅੱਜ ਦੇ ਜ਼ਮਾਨੇ 'ਚ ਆਪਣੇ ਲਈ ਕੁਝ ਨਾ ਕੁਝ ਜ਼ਰੂਰ ਬਚਾ ਕੇ ਰੱਖਣਾ ਚਾਹੀਦਾ ਹੈ। ਬੇਟੇ ਤਾਂ ਆਪਣੇ ਹਨ, ਪਰ ਬਹੂਆਂ, ਉਹ ਤਾਂ ਪਰਾਏ ਘਰ ਤੋਂ ਆਈਆਂ ਹਨ ਤੇ ਉਂਝ ਵੀ ਮੈਂ ਤੁਹਾਡੇ ਤੋਂ ਜ਼ਿਆਦਾ ਆਪਣੀਆਂ ਬਹੂਆਂ ਨੂੰ ਚੰਗੀ ਤਰ੍ਹਾਂ ਜਾਣਦੀ ਹਾਂ। ਇਹ ਸਭ ਵਿਚਾਰ ਕਰਦੇ ਹੋਏ ਜਾਨਕੀ ਇੱਕ ਟੱਕ ਆਪਣੇ ਪਤੀ ਨੂੰ ਦੇਖ ਰਹੀ ਸੀ। ਰਾਮ ਲਾਲ ਜੀ ਨੇ ਚੁਟਕੀ ਵਜਾਉਂਦੇ ਹੋਏ ਉਸ ਦੀ ਟਕਟਕੀ ਨੂੰ ਭੰਗ ਕਰ ਦਿੱਤਾ। ਜਾਨਕੀ ਹੁਣ ਆਪਣੇ ਵਿਚਾਰਾਂ ਦੀ ਦੁਨੀਆ ਤੋਂ ਬਾਹਰ ਆਈ। ਰਾਮ ਲਾਲ ਜੀ ਬੋਲੇ, ਤੂੰ ਕਿੱਥੇ ਗੁੰਮ ਹੋ ਗਈ? ਮੇਰੀ ਚਾਹ ਦਾ ਸਮਾਂ ਹੋ ਗਿਆ ਹੈ, ਅੱਜ ਮਿਲੇਗੀ ਵੀ ਜਾਂ ਖੁਦ ਹੀ ਬਣਾ ਲਵਾਂ? ਰਾਮ ਲਾਲ ਜੀ ਨੇ ਚੁਟਕੀ ਲੈਂਦੇ ਹੋਏ ਕਿਹਾ, ਤੁਸੀਂ ਕਿਉਂ ਚਾਹ ਬਣਾਓਗੇ? ਮੈਂ ਰਾਜੂ ਨੂੰ ਆਵਾਜ਼ ਦਿੰਦੀ ਹਾਂ, ਉਹ ਬਣਾ ਦੇਵੇਗਾ। ਦਰਅਸਲ ਜਾਨਕੀ ਨੇ ਰਸੋਈ ਤੇ ਘਰ ਦੇ ਦੂਜੇ ਕੰਮਾਂ ਨੂੰ ਕਰਨ ਲਈ 16-17 ਸਾਲ ਦਾ ਨੌਕਰ ਰਾਜੂ ਰੱਖਿਆ ਹੋਇਆ ਸੀ, ਤਾਂ ਜੋ ਬਹੂਆਂ ਤੇ ਕੰਮ ਦਾ ਬੋਝ ਨਾ ਪਵੇ ਤੇ ਇਸ ਉਮਰ 'ਚ ਉਹ ਵੀ ਜ਼ਿਆਦਾ ਕੰਮ ਨਹੀਂ ਕਰ ਸਕਦੀ ਸੀ।
ਜਾਨਕੀ ਬੋਲੀ, ਉਂਝ ਤੁਹਾਨੂੰ ਚਾਹ ਬਣਾਉਣੀ ਆਉਂਦੀ ਵੀ ਹੈ ਜੋ ਖੁਦ ਬਣਾਉਂਗੇ? ਤਾਂ ਰਾਮ ਲਾਲ ਜੀ ਆਪਣੀ ਪਤਨੀ ਨੂੰ ਕਹਿੰਦੇ ਹਨ, ਮੈਨੂੰ ਚੈਲੰਜ ਨਾ ਕਰ, ਬਹੁਤ ਵਧੀਆ ਚਾਹ ਬਣਾਉਂਦਾ ਹਾਂ ਮੈਂ, ਚਲੋ ਅੱਜ ਤੁਹਾਨੂੰ ਬਣਾ ਕੇ ਪਿਆਉਂਦਾ ਹਾਂ। ਇਹ ਕਹਿੰਦੇ ਹੋਏ ਰਾਮ ਲਾਲ ਰਸੋਈ 'ਚ ਜਾ ਕੇ ਚਾਹ ਬਣਾਉਣ ਲੱਗਿਆ ਤਾਂ ਇੰਨੇ 'ਚ ਰਾਜੂ ਆ ਗਿਆ ਤੇ ਕਹਿਣ ਲੱਗਿਆ, ਮੈਂ ਕਿਸ ਲਈ ਹਾਂ, ਮੈਂ ਚਾਹ ਬਣਾਉਂਦਾ ਹਾਂ। ਤਾਂ ਰਾਮ ਲਾਲ ਜੀ ਬੋਲੇ, ਨਹੀਂ, ਅੱਜ ਚਾਹ ਮੈਂ ਬਣਾਵਾਂਗਾ ਤੇ ਤੈਨੂੰ ਵੀ ਪਿਆਵਾਂਗਾ। ਕਹਿੰਦੇ ਹੋਏ ਰਾਮ ਲਾਲ ਜੀ ਨੇ ਚੁੱਲ੍ਹਾ ਜਗਾਇਆ ਤੇ ਨਾਲ ਹੀ ਆਪਣੀ ਪਤਨੀ ਲਈ ਗਾਣਾ ਵੀ ਗਾਉਣ ਲੱਗੇ। ਬਾਹਰ ਦੋਵੇਂ ਬਹੂਆਂ ਆਪਣਾ ਹਾਸਾ ਬਹੁਤ ਮੁਸ਼ਕਲ ਨਾਲ ਰੋਕ ਕੇ ਖੜੀਆਂ ਸਨ। ਸ਼ਾਮ ਨੂੰ ਜਾਨਕੀ ਤੇ ਰਾਮ ਲਾਲ ਜੀ ਰੋਜ਼ ਦੀ ਤਰ੍ਹਾਂ ਸੈਰ ਲਈ ਬਾਹਰ ਨਿਕਲੇ। ਜਾਨਕੀ ਆਪਣੇ ਆਪ ਨੂੰ ਬਹੁਤ ਕਿਸਮਤ ਵਾਲੀ ਮਹਿਸੂਸ ਕਰ ਰਹੀ ਸੀ ਕਿ ਉਸਨੂੰ ਰਾਮ ਲਾਲ ਜੀ ਵਰਗਾ ਸੁਲਝਿਆ ਹੋਇਆ ਇਨਸਾਨ ਮਿਲਿਆ। ਪਰ ਕਹਿੰਦੇ ਹਨ, ਕਦੇ-ਕਦੇ ਆਪਣੀ ਕਿਸਮਤ ਨੂੰ ਆਪਣੀ ਹੀ ਨਜ਼ਰ ਲੱਗ ਜਾਂਦੀ ਹੈ। ਹਾਲੇ ਥੋੜ੍ਹੀ ਹੀ ਦੂਰ ਨਿਕਲੇ ਸੀ ਕਿ ਦੇਖਿਆ ਸਾਹਮਣੇ ਤੋਂ ਇੱਕ ਤੇਜ਼ ਰਫ਼ਤਾਰ ਕਾਰ ਬੇਕਾਬੂ ਹੋ ਕੇ ਉਹਨਾਂ ਵੱਲ ਆ ਰਹੀ ਸੀ। ਕੁਝ ਸਮਝ ਪਾਉਂਦੇ ਇਸ ਤੋਂ ਪਹਿਲਾਂ ਹੀ ਕਾਰ ਨੇ ਉਹਨਾਂ ਦੋਵਾਂ ਨੂੰ ਟੱਕਰ ਮਾਰ ਕੇ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ। ਜਦ ਹੋਸ਼ ਆਇਆ ਤਾਂ ਜਾਨਕੀ ਨੇ ਖੁਦ ਨੂੰ ਹਸਪਤਾਲ ਦੇ ਬੈੱਡ 'ਤੇ ਪਾਇਆ। ਦੇਖਿਆ ਤਾਂ ਇੱਕ ਨਰਸ ਉਸ ਨੂੰ ਡਰਿਪ ਲਗਾ ਰਹੀ ਸੀ। ਉਹਨਾਂ ਨੇ ਉੱਠਦੇ ਹੀ ਰਾਮ ਲਾਲ ਜੀ ਦੇ ਬਾਰੇ ਪੁੱਛਿਆ ਤਾਂ ਨਰਸ ਨੇ ਦੱਸਿਆ ਕਿ ਰਾਮ ਲਾਲ ਜੀ ਆਈਸੀਯੂ 'ਚ ਹਨ। ਦਰਅਸਲ ਉਹਨਾਂ ਨੂੰ ਬਹੁਤ ਜ਼ਿਆਦਾ ਸੱਟਾਂ ਵੱਜੀਆਂ ਸਨ, ਜਿਸ ਕਰਕੇ ਉਹਨਾਂ ਦੀ ਹਾਲਤ ਗੰਭੀਰ ਹੈ। ਇਹ ਸੁਣਦੇ ਹੀ ਜਾਨਕੀ ਡਰਿਪ ਉਤਾਰ ਕੇ ਇੱਕ ਪਾਸੇ ਸੁੱਟ ਦਿੰਦੀ ਹੈ ਤੇ ਸੱਟਾਂ ਵੱਜਣ ਦੇ ਬਾਵਜੂਦ ਉੱਠ ਕੇ ਖੜ੍ਹੀ ਹੋ ਗਈ ਤੇ ਚੱਲ ਪਈ। ਅੱਜ ਦਰਦ 'ਚ ਵੀ ਇੰਨੀ ਹਿੰਮਤ ਕਿੱਥੇ ਸੀ ਜੋ ਉਸਨੂੰ ਰੋਕ ਪਾਉਂਦਾ। ਨਰਸ ਤੇ ਹਸਪਤਾਲ ਦੇ ਦੂਜੇ ਕਰਮਚਾਰੀ ਉਸਨੂੰ ਪਿੱਛੋਂ ਆਵਾਜ਼ ਲਗਾ ਰਹੇ ਸੀ ਤੇ ਜਾਨਕੀ ਨੂੰ ਜਿਵੇਂ ਕੰਨਾਂ ਤੋਂ ਸੁਣਾਈ ਦੇਣਾ ਹੀ ਬੰਦ ਹੋ ਗਿਆ ਸੀ। ਸਿਰਫ ਤੇ ਸਿਰਫ ਰਾਮ ਲਾਲ ਜੀ ਦੀਆਂ ਪਿਆਰ ਭਰੀਆਂ ਗੱਲਾਂ ਹੀ ਉਹਨਾਂ ਦੇ ਕੰਨਾਂ ਵਿੱਚ ਗੂੰਜ ਰਹੀਆਂ ਸਨ। ਰਾਮ ਲਾਲ ਜੀ ਨੂੰ ਇੰਨੀ ਬੁਰੀ ਹਾਲਤ 'ਚ ਦੇਖ ਕੇ ਜਾਨਕੀ ਉਹਨਾਂ ਨੂੰ ਦੇਖਦੀ ਹੀ ਰਹਿ ਗਈ। ਕੁਝ ਦੇਰ ਪਹਿਲਾਂ ਜੋ ਰਾਮ ਲਾਲ ਜੀ ਉਹਨਾਂ ਨਾਲ ਹੱਸਦੇ ਤੇ ਗੱਲਾਂ ਕਰਦੇ ਹੋਏ ਸੈਰ 'ਤੇ ਨਿਕਲੇ ਸੀ, ਉਹ ਹਸਪਤਾਲ ਦੇ ਬੈੱਡ 'ਤੇ ਜ਼ਖਮੀ ਹਾਲਤ ਵਿੱਚ ਬੇਸੁੱਧ ਪਏ ਸੀ। ਜਾਨਕੀ ਖੁਦ ਨੂੰ ਸੰਭਾਲ ਨਾ ਸਕੀ ਤੇ ਕਹਿਣ ਲੱਗੀ, ਉੱਠੋ ਨਾ, ਦੇਖੋ ਤੁਹਾਡੇ ਹੀ ਸਹਾਰੇ ਤਾਂ ਮੈਂ ਜ਼ਿੰਦਗੀ ਜੀ ਰਹੀ ਸੀ। ਤੁਸੀਂ ਹੀ ਤਾਂ ਮੇਰੇ ਦਿਲ ਦੀਆਂ ਗੱਲਾਂ ਨੂੰ ਸਮਝਦੇ ਹੋ। ਹੁਣ ਤੁਸੀਂ ਇਸ ਤਰ੍ਹਾਂ ਮੇਰੇ ਨਾਲ ਰੁੱਸ ਜਾਓਗੇ ਤਾਂ ਮੇਰਾ ਕੀ ਹੋਵੇਗਾ? ਕਹਿੰਦੇ ਕਹਿੰਦੇ ਜਾਨਕੀ ਜ਼ੋਰ-ਜ਼ੋਰ ਦੀ ਰੋਣ ਲੱਗੀ। ਉਸ ਨੂੰ ਆਈਸੀਯੂ ਤੋਂ ਬਾਹਰ ਲਿਜਾਇਆ ਗਿਆ। ਆਖਰ ਉਸ ਨੂੰ ਵੀ ਕਾਫੀ ਕਮਜ਼ੋਰੀ ਆ ਗਈ ਸੀ। ਜਾਨਕੀ ਨੂੰ ਹਸਪਤਾਲ ਦੇ ਬੈੱਡ 'ਤੇ ਪਾ ਦਿੱਤਾ ਗਿਆ ਤੇ ਉਹਨਾਂ ਨੂੰ ਆਰਾਮ ਕਰਨ ਲਈ ਕਿਹਾ ਗਿਆ।
ਰਾਮ ਲਾਲ ਜੀ ਦੀ ਚਿੰਤਾ ਹੀ ਜਾਨਕੀ ਨੂੰ ਖਾਏ ਜਾ ਰਹੀ ਸੀ। ਅੱਖਾਂ ਬੰਦ ਕੀਤੇ ਜਾਨਕੀ ਆਪਣੇ ਪਤੀ ਦੇ ਨਾਲ ਬਿਤਾਏ ਮਿੱਠੇ ਪਲਾਂ ਨੂੰ ਯਾਦ ਕਰ ਰਹੀ ਸੀ ਕਿ ਐਨੇ 'ਚ ਆਵਾਜ਼ ਆਈ, ਵੱਡੀ ਮਾਂ। ਅੱਖਾਂ ਖੋਲ੍ਹ ਕੇ ਦੇਖਿਆ ਤਾਂ ਸਾਹਮਣੇ ਉਸਦਾ ਨੌਕਰ ਰਾਜੂ ਖੜ੍ਹਾ ਸੀ। ਜਾਨਕੀ ਜੀ ਦੀ ਇਹੋ ਜਿਹੀ ਹਾਲਤ ਦੇਖ ਕੇ ਉਸਦੀਆਂ ਅੱਖਾਂ 'ਚੋਂ ਹੰਝੂ ਆ ਗਏ। ਬੋਲਿਆ, ਖਾਣਾ ਖਾ ਲਓ ਵੱਡੀ ਮਾਂ। ਜਾਨਕੀ ਇੱਧਰ ਉੱਧਰ ਦੇਖਣ ਲੱਗੀ, ਨੇੜੇ ਤੇੜੇ ਕੋਈ ਨਹੀਂ ਸੀ। ਰਾਜੂ ਬੋਲਿਆ, ਸਾਰੇ ਲੋਕ ਘਰ ਚਲੇ ਗਏ ਸੀ ਤਾਂ ਮੈਨੂੰ ਲੱਗਿਆ ਕਿ ਤੁਸੀਂ ਹਸਪਤਾਲ 'ਚ ਇਕੱਲੇ ਹੋ ਤਾਂ ਤੁਹਾਡਾ ਹਾਲ ਚਾਲ ਪੁੱਛਣ ਲਈ ਆ ਗਿਆ। ਆਉਂਦੇ ਆਉਂਦੇ ਥੋੜ੍ਹਾ ਖਾਣਾ ਵੀ ਲੈ ਕੇ ਆਇਆ ਹਾਂ। ਉੱਠੋ ਵੱਡੀ ਮਾਂ, ਖਾਣਾ ਖਾ ਲਓ। ਬਾਬੂ ਜੀ ਵੀ ਜਲਦੀ ਠੀਕ ਹੋ ਜਾਣਗੇ, ਤੁਸੀਂ ਚਿੰਤਾ ਨਾ ਕਰੋ। ਰਾਜੂ ਦਾ ਪਿਆਰ ਦੇਖ ਕੇ ਜਾਨਕੀ ਜੀ ਨੂੰ ਕੁਝ ਹੌਸਲਾ ਆਇਆ। ਉਹਨਾਂ ਨੂੰ ਲੱਗਿਆ ਕਿ ਉਹਨਾਂ ਦੇ ਨਾਲ ਕੋਈ ਤਾਂ ਖੜ੍ਹਾ ਹੈ ਇਸ ਦੁੱਖ ਦੀ ਘੜੀ ਵਿੱਚ। ਐਨੇ 'ਚ ਨਰਸ ਅੰਦਰ ਆਈ ਤੇ ਬੋਲੀ, ਜਾਨਕੀ ਜੀ, ਤੁਹਾਡੇ ਪਤੀ ਨੂੰ ਹੋਸ਼ ਆ ਗਿਆ ਹੈ। ਰਾਜੂ ਉਸ ਨੂੰ ਰਾਮ ਲਾਲ ਜੀ ਕੋਲ ਲੈ ਗਿਆ। ਰਾਮ ਲਾਲ ਜੀ ਹੋਸ਼ ਵਿੱਚ ਤਾਂ ਸਨ, ਪਰ ਆਪਣੇ ਹੱਥ ਪੈਰ ਨਹੀਂ ਹਿਲਾ ਪਾ ਰਹੇ ਸੀ। ਇਹ ਦੇਖ ਕੇ ਜਾਨਕੀ ਦਰਦ ਤੇ ਚਿੰਤਾ ਨਾਲ ਭਰ ਗਈ, ਪਰ ਆਪਣੇ ਪਤੀ ਦੇ ਸਾਹਮਣੇ ਕਮਜ਼ੋਰ ਨਹੀਂ ਪੈਣਾ ਚਾਹੁੰਦੀ ਸੀ। ਇਸ ਲਈ ਉਸੇ ਵੇਲੇ ਆਪਣੇ ਦੁੱਖ ਨੂੰ ਆਪਣੀਆਂ ਅੱਖਾਂ ਸਮੇਟ ਕੇ ਰਾਮ ਲਾਲ ਜੀ ਵੱਲ ਦੇਖ ਕੇ ਮੁਸਕਰਾਈ ਤੇ ਬੋਲੀ, ਭਗਵਾਨ ਦਾ ਸ਼ੁਕਰ ਹੈ ਤੁਸੀਂ ਠੀਕ ਹੋ। ਹੁਣ ਅਸੀਂ ਜਲਦੀ ਹੀ ਆਪਣੇ ਘਰ ਚਲੇ ਜਾਵਾਂਗੇ। ਤਬੀਅਤ ਥੋੜ੍ਹੀ ਸੰਭਲਣ ਤੋਂ ਬਾਅਦ ਉਹਨਾਂ ਦੋਨਾਂ ਨੂੰ ਹਸਪਤਾਲ ਤੋਂ ਛੁੱਟੀ ਮਿਲ ਗਈ। ਉਹ ਦੋਨੋਂ ਘਰ ਤਾਂ ਆ ਗਏ, ਪਰ ਰਾਮ ਲਾਲ ਜੀ ਹੁਣ ਵੀਲ ਚੇਅਰ ਤੇ ਆ ਚੁੱਕੇ ਸੀ। ਉਹ ਚੱਲਣ ਫਿਰਨ 'ਚ ਅਸਮਰਥ ਸਨ। ਘਰੇ ਆਉਣ ਤੋਂ ਬਾਅਦ ਤਾਂ ਜਿਵੇਂ ਜਾਨਕੀ ਜੀ ਤੇ ਰਾਮ ਲਾਲ ਜੀ ਦੀ ਜ਼ਿੰਦਗੀ ਹੀ ਪਲਟ ਗਈ। ਜੋ ਲੋਕ ਕਦੇ ਘਰ ਦੇ ਮੁਖੀਆ ਹੋਇਆ ਕਰਦੇ ਸੀ, ਇਸ ਘਰ ਦੀ ਰੌਣਕ ਹੋਇਆ ਕਰਦੇ ਸੀ, ਉਹ ਦੋਨੋਂ ਹੁਣ ਤਰਸ ਦੀਆਂ ਨਜ਼ਰਾਂ ਨਾਲ ਦੇਖੇ ਜਾਣ ਲੱਗੇ। ਬੱਚਿਆਂ ਨੂੰ ਆਪਣੇ ਮਾਤਾ-ਪਿਤਾ ਵੀ ਬੋਝ ਲੱਗਣ ਲੱਗੇ ਸੀ। ਰਾਮ ਲਾਲ ਜੀ ਦੀ ਦਵਾਈ ਪਾਣੀ ਦਾ ਖਿਆਲ ਜਾਨਕੀ ਹੀ ਕਰਦੀ ਸੀ। ਇੱਕ ਦਿਨ ਰਾਜੂ ਕਿਸੇ ਕੰਮ ਤੋਂ ਬਾਜ਼ਾਰ ਗਿਆ ਸੀ ਤਾਂ ਜਾਨਕੀ ਜੀ ਨੇ ਆਪਣੀ ਛੋਟੀ ਬਹੂ ਨੂੰ ਕਿਹਾ, ਪੁੱਤ, ਆਪਣੇ ਪਿਤਾ ਜੀ ਲਈ ਘੱਟ ਨਮਕ ਮਿਰਚ ਵਾਲਾ ਥੋੜ੍ਹਾ ਜਿਹਾ ਦਲੀਆ ਬਣਾ ਦੇ। ਤਾਂ ਬਹੂ ਨੇ ਸਾਫ਼ ਜਵਾਬ ਦੇ ਦਿੱਤਾ ਤੇ ਕਿਹਾ, ਮਾਂ ਜੀ, ਮੈਨੂੰ ਹੋਰ ਵੀ ਬਹੁਤ ਸਾਰੇ ਕੰਮ ਹਨ ਤੇ ਪਿਛਲੇ ਕੁਝ ਦਿਨਾਂ ਤੋਂ ਜੋ ਘਰ ਦੀ ਹਾਲਤ ਚੱਲ ਰਹੀ ਹੈ, ਅਸੀਂ ਕਿੱਟੀ ਪਾਰਟੀ ਵੀ ਨਹੀਂ ਕਰ ਸਕੇ। ਤੁਸੀਂ ਇਹ ਕੰਮ ਖੁਦ ਹੀ ਕਰ ਲਓ ਤਾਂ ਚੰਗਾ ਹੋਵੇਗਾ। ਇਹ ਕਹਿੰਦੇ ਹੋਏ ਬਹੂ ਤਿਆਰ ਹੋ ਕੇ ਕਿਤੇ ਪਾਰਟੀ ਤੇ ਚਲੀ ਗਈ। ਕਦੇ ਜਾਨਕੀ ਪੁੱਤਾਂ ਨੂੰ ਦਵਾਈ ਜਾਂ ਫਲ ਲਿਆਉਣ ਨੂੰ ਕਹਿੰਦੀ ਤਾਂ ਕੋਈ ਨਾ ਕੋਈ ਬਹਾਨਾ ਬਣਾ ਕੇ ਮਨਾ ਕਰ ਦਿੰਦੇ। ਪੁੱਤਾਂ ਦਾ ਸਾਥ ਦੇਣ ਲਈ ਬਹੂਆਂ ਵੀ ਆ ਜਾਂਦੀਆਂ। ਮਾਂ ਜੀ, ਕਿੰਨਾ ਵੀ ਖਰਚ ਕਰ ਲਵੋ, ਹੁਣ ਪਿਤਾ ਜੀ ਤਾਂ ਠੀਕ ਹੋਣ ਵਾਲੇ ਨਹੀਂ ਹਨ, ਤਾਂ ਥੋੜ੍ਹਾ ਸੋਚ ਸਮਝ ਕੇ ਗੱਲ ਕਰਿਆ ਕਰੋ ਖਰਚੇ ਦੀ। ਇਹਨਾਂ ਤਿੱਖੀਆਂ ਗੱਲਾਂ ਨਾਲ ਮਾਂ ਦਾ ਕਲੇਜਾ ਛਲਨੀ ਹੋ ਜਾਂਦਾ ਹੈ।
ਮਨ ਹੀ ਮਨ ਉਹ ਵੀ ਜਾਣਦੀ ਸੀ ਕਿ ਪੁੱਤਾਂ ਨੂੰ ਇਹ ਸਭ ਸਿਖਾਉਣ ਵਾਲੀਆਂ ਬਹੂਆਂ ਹੀ ਹਨ। ਸੋਚਣ ਲੱਗੀ ਕਿ ਇਹੀ ਪੁੱਤ ਛੋਟੇ-ਛੋਟੇ ਖਰਚਿਆਂ ਲਈ ਪਿਤਾ ਜੀ ਪਿਤਾ ਜੀ ਕਰਦੇ ਹੋਏ ਆ ਜਾਂਦੇ ਸੀ। ਹੁਣ ਪਿਤਾ ਜੀ ਲਾਚਾਰ ਹੋ ਗਏ ਤਾਂ ਦੁੱਧ ਵਿੱਚੋਂ ਮੱਖੀ ਦੀ ਤਰ੍ਹਾਂ ਕੱਢ ਕੇ ਸੁੱਟ ਦਿੱਤਾ। ਪੁੱਤ ਬਹੂਆਂ ਦੀ ਜਲੀ ਕਟੀ ਸੁਣ ਕੇ ਜਦੋਂ ਜਾਨਕੀ ਜੀ ਕਮਰੇ 'ਚ ਆਈ ਤਾਂ ਦੇਖਿਆ ਰਾਮ ਲਾਲ ਜੀ ਦੀਆਂ ਅੱਖਾਂ ਹੰਝੂਆਂ ਨਾਲ ਭਰੀਆਂ ਹੋਈਆਂ ਸੀ। ਰਾਮ ਲਾਲ ਜੀ ਜਾਨਕੀ ਨੂੰ ਦੇਖ ਕੇ ਬੋਲੇ, ਮੈਂ ਆਪਣੇ ਦੋਨਾਂ ਪੁੱਤਾਂ ਨੂੰ ਆਪਣੇ ਦੋਵੇਂ ਹੱਥ ਸਮਝਦਾ ਸੀ, ਪਰ ਮੁਸੀਬਤ 'ਚ ਦੋਨੋਂ ਪੁੱਤਾਂ ਨੇ ਸਾਡੇ ਪਾਲਣ ਪੋਸ਼ਣ ਨੂੰ ਹੀ ਨਕਾਰ ਦਿੱਤਾ। ਪਰ ਜਾਨਕੀ, ਤੂੰ ਮੇਰੀ ਚਿੰਤਾ ਨਾ ਕਰ, ਮੈਂ ਬਿਲਕੁਲ ਠੀਕ ਹੋ ਜਾਵਾਂਗਾ। ਤਿਜੋਰੀ ਦੀ ਚਾਬੀ ਕਿੱਥੇ ਗਈ? ਇੱਥੇ ਤਾਂ ਰੱਖੀ ਸੀ। ਇੱਧਰ ਉੱਧਰ ਦੇਖਦੇ ਹੋਏ ਜਾਨਕੀ ਬੋਲੀ, ਰਾਜੂ ਜੋ ਮੇਰੇ ਕੋਲ ਹੀ ਖੜ੍ਹਾ ਸੀ, ਸਾਰੀਆਂ ਗੱਲਾਂ ਸੁਣ ਰਿਹਾ ਸੀ। ਜਾਨਕੀ ਜੀ ਨੂੰ ਬੋਲਿਆ, ਸਵੇਰੇ ਹੀ ਤਾਂ ਛੋਟੀ ਭਾਬੀ ਤੇ ਵੱਡੀ ਭਾਬੀ ਕਮਰੇ 'ਚ ਆਏ ਸੀ, ਕੀ ਪਤਾ ਉਹਨਾਂ ਨੇ ਲੈ ਲਈਆਂ ਹੋਵਣ। ਇਹ ਸਭ ਸੁਣਦੇ ਹੀ ਜਾਨਕੀ ਹੈਰਾਨ ਹੋ ਗਈ, ਪਰ ਖੁਦ ਨੂੰ ਸੰਭਾਲਦੇ ਹੋਏ ਬਹੂਆਂ ਕੋਲ ਪਹੁੰਚੀ। ਬਹੂ, ਕੀ ਤਿਜੋਰੀ ਦੀ ਚਾਬੀ ਤੇਰੇ ਕੋਲ ਹੈ? ਜਾਨਕੀ ਥੋੜ੍ਹਾ ਸੋਚਦੇ ਹੋਏ ਬੋਲੀ। ਬਹੂਆਂ ਤਾਂ ਜਿਵੇਂ ਤਿਆਰ ਹੀ ਖੜੀਆਂ ਸਨ ਚੀਕਣ ਨੂੰ, ਮਾਂ ਜੀ, ਤੁਸੀਂ ਤਾਂ ਪੈਸੇ ਲੁੱਟਣ ਵਿੱਚ ਇਸ ਤਰ੍ਹਾਂ ਲੱਗੇ ਹੋ ਜਿਵੇਂ ਕਿ ਪੈਸੇ ਪੇੜ ਤੇ ਉਗ ਰਹੇ ਹੋਣ। ਹੁਣ ਤਾਂ ਤੁਹਾਡੇ ਪਤੀ ਦੀ ਕਮਾਈ ਵੀ ਨਹੀਂ ਰਹੀ, ਇਸ ਲਈ ਪੈਸੇ ਨੂੰ ਕਿਵੇਂ ਬਚਾਉਣਾ ਹੈ ਇਹ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ। ਹੁਣ ਇਹ ਚਾਬੀ ਤੁਹਾਨੂੰ ਨਹੀਂ ਮਿਲੇਗੀ। ਬਹੂਆਂ ਦਾ ਬੇਸ਼ਰਮੀ ਭਰਿਆ ਜਵਾਬ ਸੁਣ ਕੇ ਜਾਨਕੀ ਹੈਰਾਨ ਹੋ ਗਈ ਤੇ ਦੇਖਦੀ ਹੀ ਰਹਿ ਗਈ। ਅਗਲੇ ਦਿਨ ਜਾਨਕੀ ਜਦੋਂ ਸੋ ਕੇ ਉੱਠੀ ਤਾਂ ਦੇਖਿਆ ਰਾਮ ਲਾਲ ਜੀ ਨੂੰ ਥੋੜ੍ਹਾ ਬੁਖਾਰ ਸੀ। ਜਾ ਕੇ ਪੁੱਤਾਂ ਨੂੰ ਕਿਹਾ ਕਿ ਤੁਹਾਡੇ ਬਾਬੂ ਜੀ ਨੂੰ ਹਸਪਤਾਲ ਲੈ ਕੇ ਜਾਣਾ ਹੈ, ਬੁਖਾਰ ਲੱਗ ਰਿਹਾ ਹੈ ਤੇ ਰੂਟੀਨ ਚੈੱਕਅਪ ਵੀ ਕਰਵਾਉਣਾ ਹੈ, ਤਾਂ ਗੱਡੀ ਲੈ ਚੱਲੋ। ਐਨੇ 'ਚ ਛੋਟੇ ਪੁੱਤ ਦਾ ਜਵਾਬ ਸੀ, ਗੱਡੀ 'ਚ ਪੈਟਰੋਲ ਨਹੀਂ ਹੈ, ਤੁਹਾਨੂੰ ਤਾਂ ਪਤਾ ਹੀ ਹੈ ਘਰ 'ਚ ਪੈਸਿਆਂ ਦੀ ਕਿੰਨੀ ਤੰਗੀ ਹੈ ਤੇ ਉੱਤੋਂ ਪਿਤਾ ਜੀ ਵੀ ਸਾਰਾ ਕੰਮ ਧੰਦਾ ਛੱਡ ਕੇ ਘਰ ਬੈਠ ਗਏ ਹਨ। ਐਨੇ 'ਚ ਵੱਡਾ ਪੁੱਤ ਵੀ ਆਇਆ ਤੇ ਬੋਲਿਆ, ਮਾਂ, ਤੁਸੀਂ ਸਮਝਦੇ ਕਿਉਂ ਨਹੀਂ, ਅਸੀਂ ਲੋਕ ਨੌਕਰੀ ਪੇਸ਼ਾ ਹਾਂ, ਇੰਨਾ ਸਮਾਂ ਨਹੀਂ ਹੁੰਦਾ ਸਾਡੇ ਕੋਲ ਕਿ ਫਾਲਤੂ ਦੇ ਕੰਮ ਕਰਦੇ ਰਹੀਏ। ਰਾਜੂ ਨੂੰ ਬੁਲਾ ਕੇ ਆਟੋ ਬੁਲਾ ਲਓ ਤੇ ਚਲੇ ਜਾਓ ਪਾਪਾ ਜੀ ਨੂੰ ਲੈ ਕੇ। ਜਾਨਕੀ ਅਪਮਾਨ ਦਾ ਘੁੱਟ ਪੀ ਕੇ ਚੁੱਪਚਾਪ ਖੜ੍ਹੀ ਸੀ। ਉਸਨੇ ਉਸ ਸਮੇਂ ਤੱਕ ਕੁਝ ਨਾ ਕਿਹਾ। ਐਨੇ 'ਚ ਰਾਜੂ ਨੇ ਆਵਾਜ਼ ਲਗਾਈ, ਆਓ ਵੱਡੀ ਮਾਂ, ਮੈਂ ਆਟੋ ਬੁਲਾ ਕੇ ਲਿਆਇਆ ਹਾਂ। ਜਾਂਦੇ ਹੋਏ ਜਾਨਕੀ ਨੇ ਰਾਜੂ ਨੂੰ ਕਿਹਾ, ਪਰ ਪੁੱਤ ਮੇਰੇ ਕੋਲ ਤਾਂ ਪੈਸੇ ਵੀ ਨਹੀਂ ਬਚੇ ਦਵਾਈ ਤੇ ਫਲ ਖਰੀਦਣ ਲਈ। ਪੈਸੇ ਮੈਂ ਲੈ ਲਏ ਹਨ, ਤਨਖਾਹ ਵਿੱਚੋਂ ਕੁਝ ਬਚੇ ਸੀ, ਪੂਰੇ ਹੋ ਜਾਣਗੇ।
ਕਹਿੰਦੇ ਹੋਏ ਰਾਜੂ ਰਾਮ ਲਾਲ ਜੀ ਦੀ ਵੀਲ ਚੇਅਰ ਨੂੰ ਸਰਕਾਉਂਦੇ ਹੋਏ ਲੈ ਗਿਆ। ਕਹਿਣ ਨੂੰ ਤਾਂ ਰਾਜੂ ਨੌਕਰ ਸੀ, ਪਰ ਜਾਨਕੀ ਤੇ ਰਾਮ ਲਾਲ ਜੀ ਦੀ ਸੇਵਾ ਉਹਨਾਂ ਦੇ ਬੱਚਿਆਂ ਨਾਲੋਂ ਵੱਧ ਕੇ ਕਰ ਰਿਹਾ ਸੀ। ਆਟੋ 'ਚ ਜਾਨਕੀ ਰਾਜੂ ਨੂੰ ਕਹਿਣ ਲੱਗੀ, ਮੁਸੀਬਤ ਵਿੱਚ ਜਦੋਂ ਆਪਣਿਆਂ ਨੇ ਹੀ ਪੱਲਾ ਝਾੜ ਲਿਆ, ਉਸ ਸਮੇਂ ਤੂੰ ਸਾਡਾ ਆਪਣਿਆਂ ਨਾਲੋਂ ਵੀ ਜ਼ਿਆਦਾ ਖਿਆਲ ਰੱਖਿਆ ਹੈ। ਤਾਂ ਰਾਜੂ ਬੋਲਿਆ, ਵੱਡੀ ਮਾਂ, ਮੇਰੇ ਬਚਪਨ ਤੋਂ ਹੀ ਮਾਂ ਬਾਪ ਨਹੀਂ ਸੀ। ਮੇਰੀ ਦੀਦੀ ਨੇ ਮੈਨੂੰ ਪਾਲ ਪੋਸ ਕੇ ਵੱਡਾ ਕੀਤਾ, ਹੁਣ ਉਹ ਵੀ ਚਲੀ ਗਈ। ਮੈਨੂੰ ਤਾਂ ਤੁਹਾਡੇ ਦੋਨਾਂ ਚੋਂ ਹੀ ਮਾਂ-ਪਿਓ ਦੀ ਪਰਛਾਈ ਨਜ਼ਰ ਆਉਂਦੀ ਹੈ। ਇਹ ਕਹਿੰਦੇ ਹੋਏ ਰਾਜੂ ਦੀਆਂ ਅੱਖਾਂ ਭਰ ਆਈਆਂ। ਹਸਪਤਾਲ 'ਚ ਡਾਕਟਰ ਨੇ ਰਾਮ ਲਾਲ ਲਈ ਕੁਝ ਖਾਸ ਡਾਈਟ ਤੇ ਐਕਸਰਸਾਈਜ਼ ਦੱਸੀ। ਰਾਜੂ ਨੇ ਸਾਰਾ ਕੁਝ ਚੰਗੀ ਤਰ੍ਹਾਂ ਸਮਝ ਲਿਆ। ਵਾਪਸ ਘਰ ਆਉਂਦੇ ਹੋਏ ਰਸਤੇ 'ਚ ਆਟੋ ਰੁਕਵਾ ਕੇ ਰਾਜੂ ਦਵਾਈਆਂ, ਫਲ ਤੇ ਜ਼ਰੂਰੀ ਸਮਾਨ ਲੈ ਕੇ ਆਇਆ। ਰਾਜੂ ਨੇ ਉਹਨਾਂ ਦੇ ਖਾਣ ਪੀਣ ਦਾ ਖਾਸ ਧਿਆਨ ਰੱਖਿਆ। ਕੁਝ ਹੀ ਦਿਨਾਂ 'ਚ ਬਾਬੂ ਜੀ ਠੀਕ ਹੋਣ ਲੱਗੇ। ਜਦੋਂ ਤਬੀਅਤ ਥੋੜ੍ਹੀ ਚੰਗੀ ਹੋਈ ਤਾਂ ਇੱਕ ਦਿਨ ਬਾਬੂ ਜੀ ਨੇ ਆਪਣੇ ਦੋਵਾਂ ਪੁੱਤਾਂ ਨੂੰ ਹਾਲ 'ਚ ਬੁਲਾਇਆ। ਕੀ ਪਾਪਾ ਜੀ, ਤੁਹਾਨੂੰ ਤਾਂ ਕੋਈ ਕੰਮ ਧੰਦਾ ਹੈ ਨਹੀਂ ਤੇ ਤੁਸੀਂ ਸਾਰਾ ਦਿਨ ਸਾਨੂੰ ਪਰੇਸ਼ਾਨ ਕਰੀ ਰੱਖਦੇ ਹੋ। ਦੋਨੋਂ ਪੁੱਤ ਚੀਕਦੇ ਹੋਏ ਆਪਣੇ ਆਪਣੇ ਕਮਰੇ ਤੋਂ ਬਾਹਰ ਆਏ। ਸਾਹਮਣੇ ਦੇਖਿਆ ਤਾਂ ਹੈਰਾਨ ਰਹਿ ਗਏ। ਸਾਹਮਣੇ ਸੋਫੇ ਤੇ ਮਾਂ ਤੇ ਬਾਬੂ ਜੀ ਦੇ ਨਾਲ ਦੋ ਅਣਜਾਣ ਵਿਅਕਤੀ ਬੈਠੇ ਸੀ ਤੇ ਰਾਮ ਲਾਲ ਜੀ ਦੇ ਚਿਹਰੇ ਤੇ ਆਤਮ ਵਿਸ਼ਵਾਸ ਝਲਕ ਰਿਹਾ ਸੀ। ਤੁਹਾਨੂੰ ਲੋਕਾਂ ਨੂੰ ਸ਼ਾਇਦ ਨਹੀਂ ਪਤਾ, ਅੱਜ ਸਾਡੀ ਸ਼੍ਰੀਮਤੀ ਜੀ ਦਾ ਜਨਮ ਦਿਨ ਹੈ। ਐਸੇ ਮੌਕੇ ਤੇ ਇਹ ਸਾਰਾ ਇੰਤਜ਼ਾਮ ਕੀਤਾ ਗਿਆ ਹੈ ਅੱਜ। ਕਹਿੰਦੇ ਹੋਏ ਰਾਮ ਲਾਲ ਜੀ ਨੇ ਜਾਨਕੀ ਦੇ ਨਾਲ ਕੇਕ ਕੱਟਿਆ। ਜਾਨਕੀ ਜੀ ਨੂੰ ਇੱਕ ਗਿਫਟ ਪੈਕ ਚੱਕ ਕੇ ਦਿੰਦੇ ਹੋਏ ਬੋਲੇ, ਇਹ ਲੋ ਸ਼੍ਰੀਮਤੀ ਜੀ, ਤੁਹਾਡੇ ਲਈ ਤੁਹਾਡੀ ਪਸੰਦ ਦੀ ਮਹਿੰਗੇ ਵਾਲੀ ਸਿਲਕ ਦੀ ਸਾੜੀ ਲਿਆਇਆ ਹਾਂ। ਦੋਵੇਂ ਬਹੂਆਂ ਦੇ ਮੂੰਹ ਖੁੱਲ੍ਹੇ ਦੇ ਖੁੱਲ੍ਹੇ ਰਹਿ ਗਏ। ਕੀ ਹੋਇਆ? ਹੈਰਾਨ ਹੋ ਗਏ ਕਿ ਇਸ ਲਾਚਾਰ ਬੇਕਾਰ ਬੁੱਢੇ ਕੋਲ ਇੰਨੇ ਪੈਸੇ ਕਿੱਥੋਂ ਆ ਗਏ। ਚਲੋ ਅੱਜ ਤੁਹਾਨੂੰ ਵੀ ਸਰਪ੍ਰਾਈਜ਼ ਦੇ ਹੀ ਦਿੰਦਾ ਹਾਂ। ਰਾਮ ਲਾਲ ਜੀ ਨੇ ਆਪਣੇ ਨਾਲ ਖੜ੍ਹੇ ਦੋਵਾਂ ਵਿਅਕਤੀਆਂ ਬਾਰੇ ਦੱਸਿਆ, ਇਹ ਮੇਰਾ ਵਕੀਲ ਦੋਸਤ ਹੈ ਦਾਮੋਦਰ ਜੀ, ਜਿਨ੍ਹਾਂ ਨੂੰ ਮੈਂ ਵਸੀਅਤ ਦਾ ਬਟਵਾਰਾ ਕਰਨ ਲਈ ਬੁਲਾਇਆ ਹੈ, ਤੇ ਇਹ ਹਨ ਦੀਨਾਨਾਥ ਜੀ, ਜਿਨ੍ਹਾਂ ਨੂੰ ਮੈਂ ਇਹ ਮਕਾਨ 1 ਕਰੋੜ 20 ਲੱਖ ਰੁਪਏ 'ਚ ਵੇਚ ਦਿੱਤਾ ਹੈ। ਐਨਾ ਕਹਿਣ ਦੀ ਦੇਰ ਸੀ ਕਿ ਪੁੱਤ ਤੇ ਬਹੂਆਂ ਦੇ ਸਿਰ ਤੇ ਤਾਂ ਜਿਵੇਂ ਅਸਮਾਨ ਟੁੱਟ ਪਿਆ। ਪਰ ਪਿਤਾ ਜੀ, ਤੁਸੀਂ ਸਾਡੀ ਰਜ਼ਾਮੰਦੀ ਤੋਂ ਬਿਨਾਂ ਇਹ ਕਿਵੇਂ ਕਰ ਸਕਦੇ ਹੋ? ਰਾਮ ਲਾਲ ਜੀ ਨੇ ਕਿਹਾ, ਮੇਰੀ ਗੱਲ ਹਾਲੇ ਖਤਮ ਨਹੀਂ ਹੋਈ। ਰਾਮ ਲਾਲ ਜੀ ਅੱਜ ਬੋਲਦੇ ਹੀ ਜਾ ਰਹੇ ਸੀ ਤੇ ਕਿਸੇ ਦੀ ਹਿੰਮਤ ਨਹੀਂ ਸੀ ਅੱਜ ਉਹਨਾਂ ਨੂੰ ਰੋਕਣ ਦੀ। ਰਾਮ ਲਾਲ ਜੀ ਨੇ ਵਕੀਲ ਸਾਹਿਬ ਨੂੰ ਵਸੀਅਤ ਪੜ੍ਹ ਕੇ ਸੁਣਾਉਣ ਨੂੰ ਕਿਹਾ। ਉਸ ਵਿੱਚ ਲਿਖਿਆ ਸੀ, ਮੈਂ ਆਪਣੀ ਦੁਕਾਨ 'ਚੋਂ ਆਪਣੇ ਪੁੱਤਾਂ ਤੇ ਬਹੂਆਂ ਨੂੰ ਬੇਦਖਲ ਕਰਦਾ ਹਾਂ। ਉਹਨਾਂ ਤੇ ਅੱਜ ਤੋਂ ਰਾਜੂ ਦਾ ਹੱਕ ਹੋਵੇਗਾ।
ਉਹੀ ਹੁਣ ਮੇਰਾ ਕਾਰੋਬਾਰ ਸੰਭਾਲੇਗਾ। ਇਸ ਮਕਾਨ ਨੂੰ ਵੇਚਣ ਨਾਲ ਜੋ ਪੈਸੇ ਆਉਣਗੇ, ਉਸ ਦਾ ਅੱਧਾ ਹਿੱਸਾ ਮੈਂ ਆਪਣੇ ਪੋਤੇ ਪੋਤੀਆਂ ਦੇ ਨਾਮ ਤੇ ਜਮ੍ਹਾਂ ਕਰਵਾ ਦੇਵਾਂਗਾ, ਜੋ ਕਿ ਉਹਨਾਂ ਦੇ 18 ਸਾਲ ਦੇ ਹੋਣ ਤੋਂ ਬਾਅਦ ਉਹਨਾਂ ਨੂੰ ਮਿਲ ਜਾਵੇਗਾ, ਤੇ ਬਾਕੀ ਦੀ ਅੱਧੀ ਰਕਮ 'ਚ ਮੈਂ ਇੱਕ ਛੋਟਾ ਜਿਹਾ ਮਕਾਨ ਖਰੀਦ ਰਿਹਾ ਹਾਂ, ਜਿਸ ਵਿੱਚ ਮੈਂ, ਮੇਰੀ ਪਤਨੀ ਤੇ ਰਾਜੂ ਤਿੰਨੇ ਰਹਾਂਗੇ ਤੇ ਮੇਰੇ ਪੋਤਾ ਪੋਤੀ ਲਈ ਮੇਰੇ ਘਰ ਦੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਰਹਿਣਗੇ। ਹੁਣ ਰਾਮ ਲਾਲ ਜੀ ਬੋਲੇ, ਤੁਹਾਡੇ ਕੋਲ ਸਿਰਫ 10 ਦਿਨ ਦਾ ਸਮਾਂ ਹੈ, ਆਪਣੇ ਰਹਿਣ ਦਾ ਇੰਤਜ਼ਾਮ ਕਿਤੇ ਹੋਰ ਕਰ ਲਓ, ਕਿਉਂਕਿ 10 ਦਿਨ ਬਾਅਦ ਇਸ ਘਰ ਤੇ ਦੀਨ ਦਿਆਲ ਜੀ ਦਾ ਹੱਕ ਹੋਵੇਗਾ। ਮੈਂ ਹਾਲੇ ਤੱਕ ਇਸੇ ਵਹਿਮ 'ਚ ਸੀ ਕਿ ਮੇਰੇ ਦੋ ਪੁੱਤ ਹਨ ਜੋ ਬਹੁਤ ਹੋਣਹਾਰ ਹਨ, ਪਰ ਕੀ ਸੱਚੀ ਮੁੱਚੀ ਮੇਰੇ ਦੋਨੋਂ ਪੁੱਤ ਮੇਰੇ ਆਪਣੇ ਹਨ? ਇੱਥੇ ਸਾਰੇ ਆਪਣੇ ਆਪਣੇ ਸਵਾਰਥ ਲਈ ਜੀ ਰਹੇ ਹਨ। ਮੈਂ ਤਾਂ ਬੇਕਾਰ ਦੇ ਵਹਿਮ 'ਚ ਪੈ ਕੇ ਖੁਸ਼ ਹੋ ਰਿਹਾ ਸੀ ਕਿ ਇੱਥੇ ਸਾਰੇ ਮੇਰੇ ਆਪਣੇ ਹਨ। ਸ਼ੁਕਰ ਹੈ ਮਾਲਕ ਦਾ ਜੋ ਸਾਨੂੰ ਇਹੋ ਜਿਹਾ ਦੁੱਖ ਦਿਖਾਇਆ, ਜਿਸ ਕਰਕੇ ਮੈਨੂੰ ਦੁਨੀਆ ਦੀ ਅਸਲੀਅਤ ਸਾਫ਼-ਸਾਫ਼ ਦਿਖਾਈ ਦੇਣ ਲੱਗੀ। ਮੁਸੀਬਤ ਦੇ ਸਮੇਂ ਵੀ ਤੁਹਾਨੂੰ ਸਿਰਫ ਤੇ ਸਿਰਫ ਪੈਸਾ ਦਿਖਾਈ ਦਿੰਦਾ ਸੀ। ਪਤਾ ਨਹੀਂ ਮੈਂ ਕਦ ਤੋਂ ਇਸ ਦੁਨੀਆ ਤੋਂ ਚਲਾ ਗਿਆ ਹੁੰਦਾ, ਆਪਣੇ ਲਾਚਾਰ, ਬੇਕਾਰ, ਅਪਾਹਿਜ ਸਰੀਰ ਦੇ ਨਾਲ ਕਦ ਤੱਕ ਜਿਉਂਦਾ। ਇਹ ਸਭ ਮੇਰੀ ਪਤਨੀ ਤੇ ਰਾਜੂ ਦੀ ਸੇਵਾ ਦਾ ਫਲ ਹੈ ਜੋ ਅੱਜ ਮੈਂ ਬਿਲਕੁਲ ਤੰਦਰੁਸਤ ਹਾਂ। ਅਸਲ 'ਚ ਪੁੱਤ ਦਾ ਫਰਜ਼ ਤਾਂ ਸਿਰਫ ਰਾਜੂ ਨੇ ਹੀ ਨਿਭਾਇਆ ਹੈ। ਪਿਤਾ ਜੀ, ਉਹ ਨੌਕਰ ਹੈ ਤੇ ਉਸਨੂੰ ਨੌਕਰ ਦੀ ਜਗ੍ਹਾ ਤੇ ਹੀ ਰੱਖੋ। ਤੁਹਾਡੇ ਪੁੱਤ ਅਸੀਂ ਹਾਂ, ਵੱਡੇ ਪੁੱਤ ਨੇ ਕਿਹਾ। ਪੁੱਤ ਦੀ ਗੱਲ ਸੁਣ ਕੇ ਰਾਮ ਲਾਲ ਜੀ ਬੋਲੇ, ਬਣੀ ਹੋਈ ਤਨਖਾਹ ਤੋਂ ਇਲਾਵਾ ਦਿੱਤਾ ਹੀ ਕੀ ਹੈ ਇਸ ਨੂੰ ਮੈਂ, ਪਰ ਇਸਨੇ ਤਾਂ ਜੀਵਨ ਦਾਨ ਦਿੱਤਾ ਹੈ ਮੈਨੂੰ। ਮੇਰੇ ਤੇ ਮੇਰੀ ਪਤਨੀ ਦੇ ਬੁਢਾਪੇ ਦੀ ਲਾਠੀ ਬਣਿਆ ਹੈ। ਹੁਣ ਤਾਂ ਦੋਨੋਂ ਪੁੱਤ ਤੇ ਬਹੂਆਂ ਮਾਂ ਦੇ ਪੈਰਾਂ ਵਿੱਚ ਡਿੱਗ ਗਏ ਤੇ ਬੋਲੇ, ਸਾਥੋਂ ਬਹੁਤ ਵੱਡੀ ਗਲਤੀ ਹੋ ਗਈ ਮਾਂ ਜੀ, ਤੁਸੀਂ ਹੀ ਕੁਝ ਸਮਝਾਓ ਪਿਤਾ ਜੀ ਨੂੰ। ਅਸੀਂ ਤੁਹਾਡੇ ਬੱਚੇ ਹਾਂ ਤੇ ਫਿਰ ਰਿਸ਼ਤੇਦਾਰ ਕੀ ਬੋਲਣਗੇ, ਇਹ ਵੀ ਤਾਂ ਸੋਚੋ। ਬਹੂਆਂ ਨੂੰ ਮਾਂ ਤੋਂ ਕੁਝ ਉਮੀਦ ਸੀ, ਪਰ ਜਾਨਕੀ ਉਹਨਾਂ ਦੀ ਉਮੀਦਾਂ ਤੇ ਪਾਣੀ ਫੇਰਦੇ ਹੋਏ ਬੋਲੀ, ਇਹ ਗੱਲ ਉਦੋਂ ਯਾਦ ਕਿਉਂ ਨਹੀਂ ਸੀ ਜਦੋਂ ਮੈਂ ਤੁਹਾਡੇ ਸਾਹਮਣੇ ਲਾਚਾਰ ਹੋ ਕੇ ਤੁਹਾਡੇ ਪਿਤਾ ਜੀ ਲਈ ਜ਼ਿੰਦਗੀ ਦੀ ਭੀਖ ਮੰਗ ਰਹੀ ਸੀ? ਤੇ ਫਿਰ ਰਿਸ਼ਤੇਦਾਰ ਜੋ ਕਹਿਣਗੇ ਸੋ ਕਹਿਣ, ਮੈਨੂੰ ਉਹਨਾਂ ਦੀ ਕੋਈ ਚਿੰਤਾ ਨਹੀਂ। ਤੁਸੀਂ ਆਪਣਾ ਸਮਾਨ ਬੰਨ੍ਹਣ ਦੀ ਤਿਆਰੀ ਕਰੋ। ਮਾਂ ਤੇ ਪਿਤਾ ਜੀ ਦੀ ਹਿੰਮਤ ਦੇਖ ਕੇ ਅੱਜ ਦੋਨੋਂ ਪੁੱਤ ਤੇ ਬਹੂਆਂ ਹੈਰਾਨ ਹੋ ਗਏ। ਸ਼ਾਇਦ ਉਹਨਾਂ ਨੂੰ ਆਪਣੇ ਕੰਨਾਂ ਤੇ ਯਕੀਨ ਨਹੀਂ ਹੋਇਆ। ਉਹ ਲੋਕ ਬਹੁਤ ਗਿੜਗਿੜਾਏ, ਪਰ ਆਖਰ 'ਚ ਉਹੀ ਹੋਇਆ ਜੋ ਵਸੀਅਤ 'ਚ ਰਾਮ ਲਾਲ ਜੀ ਨੇ ਲਿਖਾਇਆ ਸੀ। ਪੁੱਤਾਂ ਤੇ ਬਹੂਆਂ ਨੂੰ ਆਪਣੇ ਕੀਤੇ ਦੀ ਸਜ਼ਾ ਤੇ ਸਬਕ ਮਿਲ ਚੁੱਕਾ ਸੀ। ਦੋਸਤੋ, ਅੱਜ ਦੀ ਸਾਡੀ ਇਹ ਕਹਾਣੀ ਕਿਹੋ ਜਿਹੀ ਲੱਗੀ ਸਾਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਕਰਨ ਦੇ ਨਾਲ-ਨਾਲ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਕਹਾਣੀ ਦੇ ਨਾਲ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।